ਕੋਡੀ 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 ਅਣਕੇ ਫਿਰ ਪਹਿਲਵਾਨ ਬਣਦਾ ਕਿਉਂਕਿ ਪਹਿਲਵਾਨੀਆਂ ਸੌਖੀਆਂ ਨਹੀਂ ਆ ਕਿਉਂਕਿ ਪਹਿਲਵਾਨ ਪੈਣਾ ਕਰਨਾ ਬਹੁਤ ਔਖਾ ਹੈ ਇਹ ਪਹਿਲਵਾਨ ਕਹਿੰਦੇ ਘਰਦੀਆਂ ਕੰਧਾਂ ਤੱਕ ਖਾ ਜਾਂਦੇ ਆ ਇਹ ਸੋਤਰ ਵਾਲੀਆਂ ਗੱਲਾਂ ਨੇ ਜੋ ਪੁੱਤ ਨੂੰ ਡਾਕਟਰ ਬਣਾਉਣਾ ਹੋਵੇ ਵਕੀਲ ਬਣਾਉਣਾ ਹੋਵੇ ਤੇ ਘੱਟੋ ਘੱਟ ਕਹਿੰਦੇ ਤਿੰਨ ਤੇ ਕਿਤਾਬਾਂ ਦੇ ਪੜਾਉਣੇ ਪੈਂਦੇ ਆ ਕੈਮਰੇ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਆਲਾਦਵਾਲਾ ਗੇੜੇ ਕੱਢ ਕੇ ਤੁਸੀਂ ਇਹਨਾਂ ਨੂੰ ਕਵਰ ਕਰ ਲਿਓ ਫਿਰ ਲੋਕਾਂ ਨੂੰ ਵੀ ਕੋਈ ਥੋੜਾ ਜਿਹਾ ਖੈਂਡ ਕੇ ਫਿਰ ਸਮੱਸਿਆ ਨਾ ਆਵੇ ਵੱਡੇ ਪਹਿਲਵਾਨਾਂ ਦੀ ਕੁਸ਼ਤੀ ਹਾਂ ਅਮਰੀਕ ਵੀਰੇ ਬਹੁਤ ਵੱਡੀ ਕੁਸ਼ਤੀ ਹੈ ਜਿਹੜੀ ਢੋਲ ਵਾਲਿਆ ਤੂੰ ਵੀ ਵੀਰੇ ਗੇੜਾ ਕੱਢ ਕੇ ਢੋਲ ਵਜਾ ਦੇ ਤੇ ਨਜ਼ਾਰਾ ਹੀ ਆਜੂ ਫਿਰ ਇੱਕ ਥਾਂ ਤੋਂ ਬਲੌਕ ਨਹੀਂ ਹੋਊਗਾ ਜਿਹੜੇ ਕੈਮਰੇ ਵਾਲੇ ਵੀਰ ਆ ਉਹ ਵੀ ਆਲਾਦਵਾਲਾ ਗੇੜਾ ਕੱਢ ਕੇ ਹਾਂ ਅਮਰੀਕ ਵੀਰੇ ਕਰ ਬਹੁਤ ਵੱਡੀ ਕੁਸ਼ਤੀ ਹੈ ਜਿਹੜੀ ਇਸ ਵੇਲੇ ਔਰਤ ਵੱਡਾ ਸੋਹਰਾ ਜਾਂਦਾ ਹੈ ਸਾਰੀ ਸਿੰਘ ਸੁਭਾ ਸਪੋਰਟਸ ਕਲੱਬ ਨੂੰ ਇੱਕ ਬਹੁਤ ਵੱਡਾ ਬੁਰਾ ਨਾਲ ਇੱਕ ਸੋਹਜ ਵੱਖਰੀ ਹੈ ਕਿਉਂਕਿ ਦੁਨੀਆ ਨੂੰ ਕੁਝ ਵੱਖਰਾ ਕਰਕੇ ਦਿਖਾਇਆ ਅਸੀਂ ਦੁਨੀਆ ਤੋਂ ਵੱਖਰੇ ਲਈ ਕਿਉਂਕਿ ਸਾਡੀ ਦੁਨੀਆ ਵੱਖਰੀ ਹੈ ਮੇਲੇ ਬਹੁਤ ਹੁੰਦੇ ਆ ਹੁੰਦੇ ਰਹਿਣਗੇ ਪਰ ਆ ਕੁਸ਼ਤੀ ਨੇ ਕਿਵੇਂ ਵੱਖਰਾ ਰੰਗ ਭਰ ਦਿੱਤਾ ਹੈ ਜੇ ਕਬੱਡੀ ਫੈਡਰੇਸ਼ਨ ਆਫ ਆਸਟ੍ਰੇਲੀਆ ਨੇ ਛੋਟੀ ਛੋਟੀਆਂ ਪਲੇਅਰ ਲਿਆ ਕੇ ਖੇਡੇ ਕਰ ਦਿੱਤੇ ਇੱਕ ਬਹੁਤ ਵੱਡਾ ਮਾਣ ਮਿਲਿਆ ਫੈਡਰੇਸ਼ਨ ਨੂੰ ਬਹੁਤ ਧੰਨਵਾਦ ਹੈ ਵਧਾਈ ਦੀ ਪਾਤਰ ਹੈ ਫੈਡਰੇਸ਼ਨ ਔਰ ਪਹਿਲਵਾਨ ਦੀ ਗੱਲ ਕਰ ਲਈਏ ਤੇ ਪ੍ਰਬੰਧਕਾਂ ਨੂੰ ਵੱਡੀ ਮੁਬਾਰਕਬਾਦ ਹੈ ਅੱਜ ਦੇ ਦਿਨ ਦੇ ਗੱਗੀ ਨਾਲ ਦੀ ਨਾਲ ਜਿੰਨੇ ਜਿੰਨੇ ਚੰਗਾ ਲੱਗਦਾ ਜਿਹੜੇ ਸ਼ਬਦ ਹੋਣੇ ਚਾਹੀਦੇ ਆ ਇਹਨਾਂ ਪਹਿਲਵਾਨਾਂ ਦੇ ਲਈ ਲਓ ਮੈਨੂੰ ਲੱਗਦਾ ਵੀ ਲੋਕ ਸੋਚਦੇ ਹੋਣੇ ਆ ਅਮਰੀਕ ਵੀ ਹਾਲੇ ਤਾਂ ਚੈੱਕ ਹੀ ਕਰ ਰਹੇ ਆ ਇੱਕ ਦੂਜੇ ਨੂੰ ਹਾਲੇ ਤੇ ਉਹ ਜੋਗੇ ਦੇਖ ਰਹੇ ਆ ਵੀ ਕਿਦਾਂ ਕਿਦਾਂ ਜੱਸੇ ਹਰੇਕ ਪਹਿਲਵਾਨ ਨੂੰ ਹੁੰਦਾ ਵੀ ਇਹਨੂੰ ਇੱਕ ਵਾਰ ਚੈੱਕ ਕਰ ਲਈਏ ਦੂਜੇ ਪਹਿਲਵਾਨ ਨੂੰ ਵੀ ਹੈ ਦੋਨਾਂ ਦੀ ਬਹੁਤ ਵਧੀਆ ਕੁਸ਼ਤੀ ਨਾਲ ਦੀ ਨਾਲ ਜਿੱਥੇ ਤੁਹਾਨੂੰ ਵਧੀਆ ਲੱਗਦਾ ਤਾੜੀਆਂ ਦੋਨੋਂ ਪਹਿਲਵਾਨਾਂ ਦੇ ਲਈ ਤੁਸੀਂ ਆਪ ਹੀ ਮਾਰਦੇ ਰਹੋ ਲਓ ਆਹ ਤੇ ਕਬੱਡੀ ਵਾਲਾ ਦਾ ਖੁੱਚ ਪਹਿਲਵਾਨੀ ਜਿਹੜਾ ਕਰਦਾ ਕਰਦਾ ਕਬੱਡੀ 'ਚ ਆ ਜਾਂਦਾ ਉਹਦੇ ਮੇਰੇ ਵੀਰੇ ਉਹਦੇ ਵਰਗੇ ਦਾਅ ਭੇਜਣੀ ਕਿਸੇ ਕੋਲ ਹੁੰਦੇ ਤੁਰ ਫਿਰ ਕੇ ਜੀ ਤੁਰ ਫਿਰ ਕੇ ਮੇਲਾ ਦੇਖੋ ਤੁਰ ਫਿਰ ਕੇ ਮੇਲਾ ਦੇਖੋ ਤੇ ਨਾਲੇ ਦੇਖਣੇ ਮੇਲੇ ਨੇ ਤੁਰ ਫਿਰ ਕੇ ਇਹ ਸਿੰਘ ਸਵਾ ਸਪੋਰਟਸ ਕਲੱਬ ਨੂੰ ਕਹਿੰਦੇ ਸੇਰਾ ਜਾਂਦਾ ਇੱਕ ਵਧੀਆ ਸੋਚ ਨੂੰ ਲੈ ਕੇ ਤੁਰਿਆ ਲੋਕਾਂ ਦੀ ਡਿਮਾਂਡ ਵੀ ਹੋ ਸਕਦੀ ਹੈ ਮੰਗ ਵੀ ਹੋ ਸਕਦੀ ਹੈ ਬੇਸਿ ਆਹ ਪਹਿਲਵਾਨਾਂ ਨੂੰ ਚਾਹੁੰਦੇ ਇਦਾਂ ਦੇ ਪਹਿਲਵਾਨਾਂ ਨੂੰ ਚਾਹੀਦੇ ਆ ਇਹ ਪਹਿਲਵਾਨਾਂ ਨੂੰ ਦੇਖਣਾ ਚਾਹੁੰਦੇ ਆ ਅੱਜ ਲੋਕਾਂ ਨੇ ਵੱਡੇ ਮੱਲਾਂ ਦੇ ਦਰਸ਼ਨ ਕਰ ਲਏ ਆ ਔਰ ਲਾਈਨ ਤੇ ਇੱਕ ਜਿਹੜੀ ਬੱਸ ਆਈ ਹੈ 925 ਨੰਬਰ ਉਹ ਸੰਗਤਾਂ ਨੂੰ ਬੇਨਤੀ ਆ ਜਿਹੜੀਆਂ ਸੰਗਤਾਂ ਜਾਣੀਆਂ ਚਾਹੁੰਦੀਆਂ ਆ ਬੱਸ ਦੇ ਨੇੜੇ ਚੱਲੇ ਜਾਣ ਬਾਈ ਵਾ ਕਮਾਲ ਵੱਡੀ ਕੁਸ਼ਤੀ ਵੱਡੀ ਕੁਸ਼ਤੀ ਜਿੱਦਾਂ ਬਾਸੀ ਸਾਹਿਬ ਨੇ ਦੱਸਿਆ ਵੀ ਆਪਾਂ ਇੱਥੇ ਲੋਕਲ ਪਲੇਅਰ ਵਾ ਕਿੰਨਾ ਸੋਹਣਾ ਲੈ ਵੀ ਅਮਰੀਕ ਕਿੰਨਾ ਸੋਹਣਾ ਉਹਨੇ ਖੁੱਚ ਨੂੰ ਚੱਕ ਕੇ ਤਾਂ ਜੱਸੇ ਨੇ ਕਿੰਨਾ ਸੋਹਣਾ ਬਚਾ ਕੇ ਕੀਤਾ ਇਹ ਪਹਿਲਵਾਨੀ ਮੇਰੇ ਵੀਰੋ ਪੰਜਾਬ ਦੀ ਪੁਰਾਣੇ ਸਮੇਂ ਤੋਂ ਮਾਜੇ ਨੇ ਵੱਡੇ ਵੱਡੇ ਪਹਿਲਵਾਨ ਪਟਕਾ ਵਾਸੀ ਸਾਹਿਬ ਨੂੰ ਪਟਕਾ ਕਹਿੰਦੇ ਆ ਪਟਕਾ ਮਰਵਾਤਾ ਮੈਨੂੰ ਲੱਗਦਾ ਜਿੱਤ ਗਿਆ ਜੱਸਾ ਪੱਟੀ ਹਜੇ ਸ਼ੱਕ ਹੈ ਕੋਈ ਹੈ ਉਹ ਦੇ ਸਵਾਦ ਆ ਤਾੜੀ ਬਾਹ ਬਣਦੀ ਆ ਭਾਈ ਸਿੰਘ ਸਪੋਰਟਸ ਕਲੱਬ ਸਿੰਘ ਸਪੋਰਟਸ ਕਲੱਬ ਸ਼ਿਫਟਨ ਨੂੰ ਮੁਬਾਰਕ ਹੈ ਸਿੰਘ ਸਪੋਰਟਸ ਕਲੱਬ ਸ਼ਿਫਟਨ ਨੂੰ ਵੱਡੀ ਮੁਬਾਰਕਬਾਦ ਮਿੰਦਰ ਬਾਸੀ ਸਾਹਿਬ ਪਹਿਲਵਾਨਾਂ ਦੇ ਲਈ 100-100 ਡਾਲਰ ਲਵਾਉਣਾ ਜੀ ਮਾਣ ਦੀ ਗੱਲ ਹੈ ਸਪੋਰਟਸ ਕਲੱਬ ਸ਼ਿਫਟਨ ਨੂੰ ਮੁਬਾਰਕਬਾਦ ਹੈ ਮਿੰਦਰ ਸ਼ਕੰਦਰਪੁਰੀਆ ਜੀ ਸਾਡੇ ਵੱਡੇ ਵੀਰ ਨੇ ਟੀਮਾਂ ਉਹਨਾਂ ਵੱਲੋਂ ਦੋਨੇ ਪਹਿਲਵਾਨਾਂ ਦੇ ਲਈ 100-100 ਡਾਲਰ ਪਹੁੰਚਦਾ ਹੋਇਆ ਦੋਨੇ ਪਹਿਲਵਾਨਾਂ ਦੇ ਲਈ 100-100 ਡਾਲਰ 100-100 ਡਾਲਰ ਦੋਨੇ ਪਹਿਲਵਾਨਾਂ ਲਈ ਲੈ ਵੀ ਦਰਸ਼ਕ ਵੀਰੋ ਕਸ਼ਤੀ ਦਾ ਨਜ਼ਾਰਾ ਆਇਆ ਪਤਾ ਲੱਗੇ ਵੀ ਮੁੰਡੇ ਆਸਟ੍ਰੇਲੀਆ ਚ ਆਏ ਆ ਪੱਟੀ ਵਾਲੇ ਜੱਸੇ ਨੂੰ ਵੀ ਪਤਾ ਲੱਗੇ ਵੀ ਇਹਨੂੰ ਆਸਟ੍ਰੇਲੀਆ ਕਹਿੰਦੇ ਆ ਮੇਟੇ ਨੂੰ ਆਸਟ੍ਰੇਲੀਆ ਕਹਿੰਦੇ ਆ ਝੋਲੀਆਂ ਭਰ ਕੇ ਇਹਨਾਂ ਪਹਿਲਵਾਨਾਂ ਦੀਆਂ ਮੇਰੇ ਵੀਰੋ ਪੱਟੀ ਵਾਲਾ ਜੱਸਾ ਇੱਕ ਵਾਰ ਗੇੜਾ ਜਰੂਰ ਇਹਨਾਂ ਪਹਿਲਵਾਨਾਂ ਦਾ ਲਗਾਇਆ ਜਾਵੇਗਾ ਜਿੰਨਾ ਵੀ ਕਿਸੇ ਨੇ ਮਾਣ ਤਾਨ ਕਰਨਾ ਕਿਸੇ ਨਾਲ ੱੱੱਕਾ ਨਹੀਂ ਪਰ ਇਹ ਪਹਿਲਵਾਨ ਵੱਡੇ ਨੇ ਜੇ ਇਹਨਾਂ ਪਹਿਲਵਾਨਾਂ ਨੂੰ ਸਨਮਾਨ ਕਰਦਾ ਹੈ ਕੀ ਪਤਾ ਮੇਰੇ ਵੀਰੇ ਉਹ ਪੱਟੀ ਵਾਲਾ ਜੱਸਾ ਤਿੰਨ ਪਹਿਲਵਾਨ ਉਹ ਹੋਰ ਤਿਆਰ ਕਰਦੇ ਜਾ ਕੇ ਵੀ ਆ ਜਿਹੜੀ ਮਾਇਆ ਹੋਈ ਹੈ ਮੈਂ ਆ ਤਿੰਨਾਂ ਪਹਿਲਵਾਨਾਂ ਤੇ ਚਾਰਾਂ ਪਹਿਲਵਾਨਾਂ ਤੇ ਲਾਉਣੀ ਹੈ ਪੱਟੀ ਦਾ ਜੱਸਾ ਇਸ ਕੁਸ਼ਤੀ ਦਾ ਵਿਜੇਤਾ ਰਿਆ ਦੋਨੋਂ ਪਹਿਲਵਾਨਾਂ ਨੂੰ ਆ 1100 ਡਾਲਰ ਸਵੈਨ ਹਿੱਲ ਵਾਲੇ ਵੀਰਾਂ ਦੇ ਵੱਲੋਂ ਆ ਗਿਆ ਕੀ ਨਾਮ ਹੈ ਵੀਰੇ ਮਣੀ ਗੱਲ ਗੌਰਵ ਗਰੇਵਾਲ ਮਣੀ ਗੱਲ ਉਹਨਾਂ ਵੱਲੋਂ 1100 ਡਾਲਰ ਲੈ ਵੀ ਪੱਟੀ ਵਾਲਿਆ ਜੱਸਿਆ ਆ ਥੜ 1100 ਡਾਲਰ ਨੌਜਵਾਨਾ ਕਿੱਥੇ ਐ 1100 ਡਾਲਰ ਦਾ ਮਾਣ ਤੇ ਸਨਮਾਨ ਪੱਟੀ ਵਾਲੇ ਜੱਸੇ ਦੇ ਲਈ 1100 ਡਾਲਰ ਮੇਰੇ ਵੀਰੋ ਸਵੈਨ ਹੱਲ ਦੇ ਵੀਰਾਂ ਦੇ ਵੱਲੀਓ ਜਿੱਥੇ ਜਿੱਥੇ ਪਲਵਾਨ ਜਿੱਥੇ ਜਿੱਥੇ ਗੱਭਰੂ ਪੈਰ ਰੱਖਦਾ ਮਾਣ ਤਾਣ ਜ਼ਰੂਰ ਕਰਨਾ ਕਿ ਮੇਰੀ ਖੁੱਲ ਦੀ ਮੇਰੀ ਖੁੱਲ ਗਈ ਪਟੱਕ ਦੇਣ ਅੱਖ ਨਹੀਂ ਗਲੀ ਦੇ ਵਿੱਚੋਂ ਕੌਣ ਲੰਘਿਆ ਉੰਜ ਲੰਘਦੇ ਨੇ ਲੋਕ ਬੜੇ ਲੱਖ ਨਹੀਂ ਕਦੇ ਪੁੱਟ ਕੇ ਨਾ ਵੇਖੀ ਕਦੇ ਅੱਖ ਨਹੀਂ ਗਲੀ ਦੇ ਵਿੱਚ ਕੌਣ ਲੰਘਿਆ ਅੱਜ ਪੱਟੀ ਵਾਲਾ ਜੱਸਾ ਲੰਘ ਰਿਹਾ ਮੇਰੇ ਵੀਰੋ ਪ੍ਰੋਫੈਸਰ ਮੱਖਣ ਸਿੰਘ ਜੀ ਹਕੀਮਪੁਰ ਨੇ ਕਦੇ ਇਹ ਗੱਲਾਂ ਹੋਰਾਂ ਪਲੇਅਰਾਂ ਲਈ ਬੋਲੀਆਂ ਅੱਜ ਆਪਾਂ ਪੱਟੀ ਵਾਲੇ ਜੱਸੇ ਲਈ ਬੋਲ ਰਹੇ ਹਾਂ ਜਿੱਥੋਂ-ਜਿੱਥੋਂ ਦੀ ਇਹ ਪਹਿਲਵਾਨ ਲੰਘਦਾ ਜਿੰਨਾ ਵੀ ਕੋਈ ਮਾਣ ਤਾਨ ਕਰਨਾ ਚਾਹੁੰਦਾ ਬਾਦ ਚੜ ਕੇ ਮਾਣ ਤਾਨ ਕਰਿਓ ਆਹ ਢੰਗੜਾ ਤੇਰਾ ਨੌਜਵਾਨਾ ਪਾਦੇ ਖੁੱਲ ਕੇ ਜੇ ਹਾਂਜੀ ਬਾਈ ਅਫਰੀਕਾ ਵਾਲੇ ਦਾ ਵੀ ਬਾਈ ਇੱਕ ਮੇਰੀ ਮਾਫੀ ਚਾਹਣਾ ਵੀ ਜਿਹੜਾ ਦੂਜਾ ਪਹਿਲਵਾਨ ਹੈ ਨਾ ਉਹਦਾ ਵੀ ਮਾਣ ਤਾਨ ਕਰਨਾ ਦੀਮਨ ਬੇਨਤੀ ਹੈ ਜੀ ਸਿਡਨੀ ਕਬੱਡੀ ਐਸੀ ਤਰ੍ਹਾਂ ਕਬੱਡੀ ਦੀਆਂ ਘੈਂਟ ਦੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ ਸੇ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ ਧੰਨਵਾਦ ਜੀ